ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਜੀ, ਨਵਾਂ ਦਿਨ, ਨਵੀਂ ਵੀਡੀਓ। ਤੇ ਅੱਜ ਬਾਈ ਆਪਾਂ ਆਏ ਥੋੜੀ ਜਿਹੀ ਦਾੜੀ ਸੈੱਟ ਕਰਾਉਣ ਤੇ ਆਪਣੇ ਪਿੰਡ ਹੀ ਮੁੰਡਾ ਹਨਾ, ਬਹੁਤ ਵਧੀਆ ਹੇਅਰ ਡਰੈਸਰ ਹੈਗਾ। ਤੇ ਆਪਾਂ ਕਰਦੇ ਹਾਂ ਅੱਗੇ ਗੱਲਾਂ ਬਾਤਾਂ ਤੇ ਜੁੜੇ ਰਹੋ ਆਪਣੇ ਪੂਰੇ ਬਲੌਗ ਨਾਲ ਮੇਰੇ ਵੀਡੀਓ। ਲੋ ਜੀ, ਬਾਈ ਦੀ ਦੁਕਾਨ ਪੂਰੀ ਐਨ ਘੈਂਟ ਬਣਾਈ ਹੋਈ ਆ, ਏਸੀ ਉਸੀ ਲਾ ਕੇ ਹਨਾ, ਤੇ ਐਨ ਪੂਰਾ ਗੱਲਬਾਤ ਆ। ਇੱਧਰ ਜਗਾੜ ਜਾਂ ਧੋਣ ਨੂੰ, ਸਿਰ ਸੁਰ ਧੋਣ ਨੂੰ ਸਾਰਾ ਕੁਝ ਆ। ਤੇ ਸ਼ਬੀ ਬਾਈ, ਆਪਣੀਆਂ ਜਿਵੇਂ ਕਿਸੇ ਨੇ ਦਾੜੀ ਦੂੜੀ ਬਣਾਉਣੀ ਹੁੰਦੀ ਹੈ ਜਾਂ ਮੁੱਛਾਂ ਮੱਛਾਂ ਬਣਾਉਣੀਆਂ ਹੁੰਦੀਆਂ ਨੇ, ਵੀ ਜਿਵੇਂ ਹੁਣ ਕਈ ਵਾਰੀ ਮੈਂ ਵੀ ਤੈਨੂੰ ਫੋਨ ਕਰ ਲੈਣਾ ਵੀ ਸ਼ਬੀ ਯਾਰ ਟਾਈਮ ਦੱਸ ਹਨਾ, ਵੀ ਚੱਲ ਅਗਲਾ ਕਈ ਵਾਰੀ ਅਪਾਇੰਟਮੈਂਟ ਕਹਿੰਦੇ ਆ, ਮਤਲਬ ਵੀ ਉਹ ਲੈ ਲੈਂਦਾ।
ਹਾਂਜੀ ਹਾਂਜੀ ਹਾਂਜੀ।
ਤਾਂ ਆਪਣਾ ਬਾਈ ਮੋਬਾਈਲ ਨੰਬਰ ਦੱਸ ਦੇ, ਵਿੱਚ ਮੈਂਸ਼ਨ ਕਰ ਦੇ ਇਹਨਾਂ ਨੂੰ।
ਤੇ ਵੀਰੇ ਮੋਬਾਈਲ ਨੰਬਰ ਹੈਗਾ ਮੇਰਾ ਨੌਂ ਸੱਤ ਅੱਠ ਜ਼ੀਰੋ ਚਾਰ ਪੰਜ ਇੱਕ ਜ਼ੀਰੋ ਸੱਤ ਪੰਜ, ਸਤਾਨਵੇਂ ਅੱਠ ਸੌ ਚਾਰ ਇਕਵੰਜਾ ਜ਼ੀਰੋ ਪਝੱਤਰ।
ਹਾਂ ਹਾਂਜੀ, ਠੀਕ ਹੈ ਜੀ,
ਤੇ ਆਪਣੀ ਪੂਰੇ ਹਫਤੇ ਦੁਕਾਨ ਖੁੱਲੀ ਰਹਿੰਦੀ ਹੈ। ਆਪਾਂ ਵੀਰੇ ਮੰਗਲਵਾਰ ਨੂੰ ਵੀ ਬੰਦ ਨਹੀਂ ਕਰਦੇ।
ਓਕੇ ਜੀ, ਹਾਂਜੀ,
ਤੇ ਬਾਈ ਜਿਹਨੇ ਵੀ ਆਉਣਾ ਹੁੰਦਾ ਇੱਕ ਵਾਰ ਫੋਨ ਕਰਕੇ ਨਾ ਮਾੜਾ ਦੱਸ ਕੇ ਆਇਆ ਕਰੋ।
ਬਿਲਕੁਲ, ਹਾਂਜੀ ਹਾਂਜੀ।
ਤੇ ਆਪਾਂ ਵੈਸੇ ਹੁੰਦੇ ਤਾਂ ਉਰੀ ਆ।
ਚੱਲ ਕਈ ਵਾਰੀ ਐਂ ਹੁੰਦਾ ਵੀ ਸ਼ਬੀ, ਜਿਵੇਂ ਮੰਨ ਲਾ ਆਪਣੇ ਕੋਲ ਇੱਕ ਕਸਟਮਰ ਆ ਗਿਆ ਹਨਾ, ਉਹ ਦਾੜੀ ਬਣਾਉਣ ਨੂੰ ਘੱਟੋ ਘੱਟ ਦੋ ਘੰਟੇ ਜਾਂ ਐਵੇਂ ਦਾ ਸਮਾਂ ਲੱਗਦਾ।
ਹਾਂਜੀ ਹਾਂਜੀ ਵੀਰੇ। ਹਾਂਜੀ,
ਤਾਂ ਬਈ ਇਹਦੀ ਗੱਲ ਉਹੀ ਆ ਵੀ ਬਈ ਜੇ ਆਪਾਂ ਫੋਨ ਕਰਕੇ ਆਉਂਦੇ ਹਾਂ, ਇੱਕ ਤਾਂ ਆ ਬੰਦੇ ਦਾ ਟਾਈਮ ਬਚ ਜਾਂਦਾ ਹਨਾ।
ਆਪਣਾ ਵੀ ਟਾਈਮ ਵੱਧਦਾ ਬਾਅਦ ਦੂਜੇ ਬੰਦੇ ਦਾ ਵੀ ਟਾਈਮ ਵੱਧਦਾ।
ਹਾਂ ਬਿਲਕੁਲ, ਜਿਵੇਂ ਹੁਣ ਆਪਾਂ ਆ ਕੇ ਮੈਂ ਬੈਠ ਜਾਵਾਂ, ਮੈਨੂੰ ਘੰਟਾ ਬੈਠਣਾ ਪੈ ਜਾਵੇ ਹਨਾ, ਉਹਦੇ ਕਰਕੇ ਉਹ ਤੋਂ ਚੰਗਾ ਵੀ ਆਪਾਂ ਫੋਨ ਕਰ ਲਈਏ ਬੰਦੇ ਨੂੰ ਹਨਾ।
ਹਾਂਜੀ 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 ਵੀਰੇ, ਕਿਉਂਕਿ ਇੱਕ ਬੰਦੇ ਦੀ ਜੇ ਪ੍ਰੋਫੈਸ਼ਨਲ ਆਪਾਂ ਵਧੀਆ ਦਾੜੀ ਬੰਨੀਏ, ਡੇਢ ਦੋ ਘੰਟੇ ਦਾ ਪੱਕੇ ਲੱਗੇ ਜਾਂਦੇ ਨੇ ਵੀਰੇ।
ਬਿਲਕੁਲ,
ਤੇ ਆਏ ਹੁੰਦਾ ਆਪਾਂ ਪਿੰਡ 'ਚ ਬੈਠੇ ਆ ਤੇ ਬਾਈ ਫੋਨ ਕਰਕੇ ਆ ਜਾਂਦੇ ਆ, ਨਾਲ ਹੁੰਦੇ ਆਪਾਂ ਕੰਮ ਕਰਦੇ ਆ ਬਾਈਆਂ ਦਾ, ਤੇ ਪੂਰਾ ਖੁਸ਼ ਕਰਕੇ ਤੋਰਦੇ ਆ ਬਾਈਆਂ ਨੂੰ।
ਹਾਂਜੀ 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 ਬਿਲਕੁਲ। ਤੇ ਬਾਈ ਹਾਂ, ਤੇ ਬਾਈ ਬਾਈ ਆਪਣਾ ਚੰਗੇ ਤਕੜੇ ਸਲੂਨ ਚੋਂ ਕੰਮ ਸਿੱਖ ਕੇ ਆਇਆ ਹੋਇਆ ਤੇ।
ਹਾਂਜੀ ਹਾਂਜੀ ਵੀਰੇ, ਆਪਾਂ ਖੰਨੇ ਤੋਂ ਤਾਰੇ ਸਲੂਨ ਤੋਂ ਸਿੱਖ ਕੇ ਆਏ ਪਏ ਆ।
ਹਾਂਜੀ ਹਾਂਜੀ, ਤਾਰੇ ਤੋਂ,
ਤੇ ਇੱਕ ਵਾਰ ਆ ਕੇ ਬਣਾ ਕੇ ਦੇਖੋ, ਤੇ ਬੰਦੇ ਆਏ ਆ ਬਈ ਟੁੱਟਦੇ ਨਹੀਂ ਗੇ ਬੰਦੇ, ਜੁੜਦੇ ਨੇ ਆਪਣੇ ਨਾਲ।
ਬਿਲਕੁਲ ਜੀ। ਜਿਵੇਂ ਹੁਣ ਇੱਕ ਵਾਰੀ ਆਪਣਾ ਰਿਸ਼ਤੇਦਾਰ ਆਇਆ ਹੋਇਆ ਸੀਗਾ ਲੁਧਿਆਣੇ ਤੋਂ ਮੁੰਡਾ ਹਨਾ, ਉਹ ਤੇਰੇ ਕੋਲ ਇੱਕ ਵਾਰੀ ਡਰਾਇਰ ਹੀ ਮਰਾਉਣ ਆਇਆ ਸੀ, ਹਰੇਕ ਜਦ ਵੀ ਆਉਂਦਾ ਤੈਨੂੰ ਮਿਲ ਕੇ ਜਾਂਦਾ ਉਹ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਵੀਰੇ, ਉਹ ਬਾਈ ਮਿਲ ਕੇ ਜਾਂਦਾ ਹਰ ਵਾਰ।
ਹਾਂ ਹਾਂ, ਉਹ ਉਹਨੂੰ ਬਈ ਤੇਰਾ ਕੰਮ ਵਧੀਆ ਲੱਗਿਆ। ਨਹੀਂ ਉਹ ਬੰਦਾ ਸਮਰਾਲੇ ਜਾਂਦਾ ਦਾੜੀ ਮੁੱਛਾਂ ਸੈੱਟ ਕਰਾਉਣ।
ਅੱਛਾ ਜੀ।
ਹਾਂ, ਉਦਣ ਵੈਸੇ ਹੀ ਆਇਆ ਹੋਇਆ ਸੀ ਕਿ ਮੈਂ ਉਹਨੂੰ ਕਿਹਾ ਮੈਂ ਵੀ ਆਪਣੇ ਹੈਗਾ ਮੁੰਡਾ ਹਨਾ, ਤੇਰੇ ਉਰੇ ਆਇਆ ਹਨਾ, ਤੇ ਉਹਨੂੰ ਵਧੀਆ ਲੱਗਿਆ ਕੰਮ ਬਾਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਵੀਰੇ ਹੋਰ ਬਹੁਤ ਬੰਦੇ ਤੇ ਚੰਗੇ ਚੰਗੇ ਤਕੜੇ ਸਲੂਨਾਂ ਜਾਂਦੇ ਤੇ ਆਪਣੇ ਪਿੰਡ ਦੇ ਮੁੰਡੇ ਨੇ ਮੋਨੂ ਵੀਰੇ ਹੋਣੀ, ਜਸ਼ਨ ਹੋਣੀ, ਹੋਰ ਵੀਰੇ ਨੇ, ਇਹ ਪਟਿਆਲੇ ਜਾਂਦੇ ਤੇ ਸਰਹੰਦ ਜਾਂਦੇ ਤੇ ਤੇ ਜਿੱਦਣ ਦੀ ਆਪਾਂ ਦੁਕਾਨ ਕਰੀ ਆ ਸਾਰੇ ਆਪਣੇ ਲਵੇ ਆਉਂਦੇ ਨੇ, ਕੋਈ ਆਪਾਂ ਜਾਣ ਨਹੀਂ ਦਿੰਦੇ ਵੀਰੇ ਕਿਤੇ,
ਹੂੰ, ਬਹੁਤ ਨੇ ਹਾਂ, ਬਿਲਕੁਲ। ਹਾਂ, ਮਾ ਮਾਨੇ ਵੀਰੇ ਉਹਨੀ ਹੋ ਗਏ। ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਐਂ ਬੰਦਾ ਸੈਟੀਸਫਾਈ ਹੋ ਜਾਂਦਾ, ਫਿਰ ਤਾਂ ਕਿਤੇ ਜਾਂਦਾ ਹੀ ਨਹੀਂ।
ਪੂਰੀ ਤਸੱਲੀ ਕਰਕੇ ਤੋਰਦੇ ਆ ਵੀਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਬਾਈ ਇੱਧਰ ਸਾਡਾ ਹਰਿੰਦਰ ਬਾਈ ਬੈਠਾ, ਇਹਨੂੰ ਬਾਈ ਨੂੰ ਕਹਿੰਦੇ ਨੇ ਬਾਈ, ਉਹ ਕਹਿੰਦੇ ਨੇ ਜ਼ਿਆਦਾਤਰ ਪਿੰਡ ਪਿੰਡ 'ਚ।
ਤੇ ਬਾਈ ਇਹ ਬਾਈ ਨੇ ਸਾਡੇ ਨੇ ਇੰਗਲੈਂਡ ਦੇ ਵਿੱਚ ਘੱਟੋ ਘੱਟ ਬਾਈ ਕਿੰਨੇ ਸਾਲ ਲਾਇਆ ਸੀ ਉਦੋਂ?
ਸਹੀ ਗੱਲ ਹੈ।
ਅੱਠ ਸਾਲ।
ਬਾਈ ਅੱਠ ਸਾਲ ਲਾ ਕੇ ਆਇਆ ਸੀ ਤੇ ਉਦੋਂ ਬਾਅਦ ਬੰਦਾ ਫਿਰ ਪੱਕਾ ਹੀ ਇੱਥੇ ਹੀ ਆਪਣੀ ਖੇਤੀਬਾੜੀ ਆ ਇੱਥੇ ਬਾਈ, ਜੋ ਵੀ ਆਪਣੇ ਬਿਜ਼ਨਸ ਚ ਇੱਥੇ ਫਿਰ ਉਹ ਹੋ ਗਿਆ, ਸੈੱਟ ਹੋ ਗਿਆ। ਤੇ ਬਾਈ ਬਾਹਰਲੀ ਲਾਈਫ ਵੀ ਬਹੁਤ ਡਿਫੀਕਲਟ ਹੋਣੀ ਹੈ ਨਾ,
ਬਹੁਤ ਜ਼ਿਆਦਾ ਹਾਰਡ ਆ ਵੀਰੇ, ਬਹੁਤ ਜ਼ਿਆਦਾ।
ਹਨਾ?
ਹਾਂਜੀ।
ਬੰਦਾ ਕਹਿ ਦਿੰਦਾ ਇੰਗਲੈਂਡ ਰਹਿਣਾ ਵੀ ਬਹੁਤ ਔਖਾ ਹੈ।
ਨਹੀਂ, ਬਾਹਰ ਰਹਿਣਾ ਵੀ ਬਹੁਤ ਔਖਾ ਵੀਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬੜਾ ਔਖਾ।
ਹਾਂ ਜੀ, ਹਾਂ, ਬਹੁਤ ਔਖਾ।
ਹਾਂਜੀ ਹਾਂਜੀ। ਤੇ ਬਾਕੀ ਬਾਈ ਆਪਾਂ ਅਹ, ਕੋਈ ਆਪਣੀ ਇੰਸਟਾ ਆਈਡੀ ਵੀ ਦੱਸ ਬੰਦਾ ਹਨਾ, ਦੇਖੋ।
ਤੇ ਵੀਰੇ ਮੇਰੀ ਇੰਸਟਾ ਆਈਡੀ ਹੈਗੀ ਆਈਡੀ ਹੈਗੀ ਆ ਸ਼ਵੀ ਸਿਆਲ।
ਹਾਂ,
ਤੇ ਜਿਹੜਾ ਤੈਨੂੰ ਵੀ ਵੀਰੇ ਫੋਲੋ ਕਰਕੇ ਆਊਗਾ, ਉਹਨੂੰ ਵੀ ਡਿਸਕਾਊਂਟ ਦਵਾਂਗੇ ਆਪਾਂ ਪੂਰਾ।
ਓ ਬੱਲੇ ਬਾਈ।
ਹਾਂਜੀ ਹਾਂਜੀ।
ਲੋ ਜੀ, ਬਾਈ ਨੇ ਇੱਕ ਆਫਰ ਹੋਰ ਕਰਤਾ, ਕਹਿੰਦੇ ਵੀ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ ਉਹਨੂੰ ਆਪਾਂ ਸਪੈਸ਼ਲ ਆਫਰ ਦਵਾਂਗੇ। ਠੀਕ ਹੈ ਜੀ। ਤੇ ਬਾਕੀ ਬਾਈ ਕੋਲ ਜਿਵੇਂ ਆਪਾਂ ਨੇ ਹਨਾ ਫੇਸ਼ੀਅਲ ਕਰਾਉਣਾ ਜਾਂ ਕੁਝ ਕਰਾਉਣਾ, ਸਾਰਾ ਕੁਝ ਬਾਈ ਕੋਲ ਅਵੇਲੇਬਲ ਆ। ਆ ਤੁਸੀਂ ਦੇਖ ਸਕਦੇ ਹੋ ਬਾਈ ਦਾ ਜੋ ਵੀ ਸਿਸਟਮ ਪਿਆ ਹਨਾ, ਸਾਰਾ ਖਾਣਾ ਵਧੀਆ, ਇਹ ਕੋਈ ਮਾੜੀ ਚੀਜ਼ ਨਹੀਂ ਰੱਖੀ ਵੀ ਹੈਗੀ। ਕਹਿਣ ਦਾ ਮਤਲਬ ਪੂਰੀ ਗੱਲਬਾਤ ਐਨ ਓਕੇ ਆ ਬਾਈ। ਬਾਕੀ ਆਪਾਂ ਜਦ ਆਪਾਂ ਦਾੜੀ ਦੂੜੀਆਂ ਸੈੱਟ ਕਰ ਲਈ ਤੇ ਫਿਰ ਆਪਾਂ ਆਪਣੀ ਵਿੱਚ ਵੀਡੀਓ ਥੋੜੀ ਜਿਹੀ ਮੈਂਸ਼ਨ ਕਰਾਂਗੇ ਕਲਿੱਪ। ਤੇ ਬਾਈ ਦਾ ਕੰਮਕਾਰ ਦੇਖੋ, ਕਰਨ ਦਾ ਤਰੀਕਾ ਬਾਈ ਪੂਰਾ ਵਧੀਆ। ਲੋ ਐਨ ਚੈੱਕ ਕਰੋ ਤੁਸੀਂ, ਬਾਈ ਦੀ ਐਨ ਗੱਲਬਾਤ ਬਣਾਤੀ ਹਨਾ। ਲੋ ਜੀ, ਬਾਕੀ ਬਾਈ ਜਦ ਦਾੜੀ ਮੁੱਛਾਂ ਆਪਾਂ ਨੇ ਸੈੱਟ ਕਰਾ ਲਈ, ਆਪਾਂ ਵੀ ਵਿੱਚ ਪਾਵਾਂਗੇ ਥੋੜਾ ਜਿਹਾ। ਲੋ ਜੀ, ਬਾਈ ਨੇ ਮੁੱਛਾਂ ਆਪਣੀਆਂ ਬੰਨਤੀਆਂ ਦੀਆਂ, ਮੁੱਛਾਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਬਾਈ ਦਾ ਕੰਮ ਪੂਰਾ ਵਧੀਆ, ਐਨ ਘੈਂਟ ਲੱਗਿਆ ਆਪਾਂ ਨੂੰ। ਬਾਈ ਨੇ ਘੱਟੋ ਘੱਟ ਬਾਈ ਡੇਢ ਘੰਟਾ ਲਾਤਾ ਮੁੱਛਾਂ ਤੇ ਹਨਾ। ਪਹਿਲਾਂ ਘੰਟਾ ਕੁ ਬਣਾ ਬੰਨ੍ਹ ਕੇ ਰੱਖੀਆਂ ਤੇ ਉਦੋਂ ਬਾਅਦ ਫਿਰ ਸੈੱਟ ਸੁੱਟ ਕਰਨ ਨੂੰ ਖੋਲ ਖੋਲ ਕੇ ਡਰੈਡ ਡਰੂਡ ਵੀ ਬਾਈ ਪੂਰਾ, ਜਾਣੀ ਕਿ ਆਪਣੀ ਮੁੱਛਾਂ ਮੁੱਛਾਂ ਤੇ ਬਾਈ ਨੇ ਡੇਢ ਘੰਟਾ ਲਾਤਾ। ਯਾਨੀ ਕਿ ਗੱਲਬਾਤ ਪੂਰੀ ਓਕੇ ਆ, ਕੰਮ ਆਪਾਂ ਨੂੰ ਪੂਰਾ ਇੱਕ ਨੰਬਰ ਲੱਗਿਆ ਬਾਈ ਦਾ। ਬਾਕੀ ਬਾਈ ਨੂੰ ਆਪਾਂ ਪੁੱਛਦੇ ਹਾਂ ਬਾਈ ਕਿੱਥੇ ਕੰਮ ਕੁੰਮ ਸਿੱਖ ਕੇ ਆਇਆ, ਸਾਰਾ ਕੁਝ ਕਰ। ਹਾਂ ਬਾਈ ਸ਼ਵੀ, ਆਪਣਾ ਐਨ ਘੈਂਟ ਲੱਗਿਆ ਕੰਮ, ਮੁੱਛਾਂ ਆਪਾਂ ਦਿਖਾਤੀ ਆ ਬਾਈ ਨੂੰ। ਫਿਰ ਕੰਮ ਆਪਾਂ ਕਿੱਥੋਂ ਸਿੱਖੇ ਦੀ?
ਅੱਛਾ ਜੀ। ਮੈਂ ਵੀਰੇ ਸਿੱਖ ਕੇ ਆਇਆ ਤਾਰੇ ਵੀਰੇ ਲਵੇ ਖੰਨੇ।
ਓਕੇ ਜੀ।
ਤੇ ਆਪਣਾ ਪੂਰਾ ਐਕਸਪੀਰੀਅੰਸ ਓਕੇ ਆ।
ਹਾਂ ਹਾਂ ਹਾਂ,
ਤੇ ਜੇ ਇੱਕ ਵਾਰ ਕੰਮ ਕਰਕੇ ਪਤਾ ਲੱਗਦਾ ਹੁੰਦਾ ਵੀਰੇ, ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਦਾ ਕੰਮ ਆ ਕਿ ਨਹੀਂ ਵੀਰੇ।
ਬਿਲਕੁਲ ਬਿਲਕੁਲ ਵੀਰੇ, ਹਾਂ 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 ਹਾਂ, ਬਿਲਕੁਲ ਜੀ ਬਿਲਕੁਲ।
ਬਾਕੀ ਬੰਦਾ ਗਲਤੀ ਕਰਦਾ ਹੁੰਦਾ, ਠੀਕ ਵੀ ਹੋ ਜਾਂਦੀ ਆ, ਸਾਰਾ ਕੁਝ ਹੋ ਜਾਂਦਾ।
ਹਾਂ, ਦੱਸ ਕੇ ਬਿਲਕੁਲ ਹਾਂ।
ਹਾਂਜੀ।
ਤੇ ਬਾਈ ਜਦ ਆਪਣੇ ਤਾਂ ਦੁਕਾਨ ਨਹੀਂ ਸੀ ਕਰੀ ਹੁੰਦੀ, ਸਾਨੂੰ ਉੱਥੇ ਜਾਣਾ ਪੈਂਦਾ ਤਾਂ ਅਸੀਂ ਮੋਨੂ ਕੋਲ ਜਾਂਦੇ ਰਹੇ ਹਾਂ। ਮੈਂ ਹੋ ਗਿਆ, ਆਪਣੇ ਪਿੰਡ ਦਾ ਗਹਿਰੀ ਹੋ ਗਿਆ ਹਨਾ, ਇੱਕ ਦੋ ਭੂਆ ਦਾ ਮੁੰਡਾ, ਅਸੀਂ ਪੱਕੇ ਹੀ ਜਾਂਦੇ ਸੀ ਬਾਈ।
ਹਾਂਜੀ।
ਉਹੀ ਅੱਜ ਸੇਮ ਹਨਾ ਮੁੱਛਾਂ ਤੇਰੀਆਂ ਬਿਲਕੁਲ ਉਹਦੇ ਨਾਲ ਉਹਨਾਂ ਵਰਗੀਆਂ ਬੰਨੀਆਂ ਵੀਆਂ ਨੇ। ਬਾਕੀ ਕੰਮਕਾਰ ਆਪਾਂ ਨੂੰ ਪੂਰਾ ਵਧੀਆ ਲੱਗਿਆ।
ਹਾਂਜੀ।
ਲੋ ਵੀ ਬਾਈ, ਬੰਦੇ ਨੂੰ ਜ਼ਰੂਰ ਵਿਚਾਰੇ ਨੂੰ ਸੇਵਾ ਦਾ ਮੌਕਾ ਦਿਓ ਹਨਾ, ਆਪਣੇ ਪਿੰਡ ਦਾ ਮੁੰਡਾ ਹੈ।
ਜੀ।
ਤੇ ਬਾਕੀ ਬਾਈ ਕੱਲ੍ਹ ਨੂੰ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ ਮੁੱਛਾਂ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਤਾਂ ਐਨ ਬਾਈ ਪੂਰੀ ਗੱਲਬਾਤ ਆ। ਘੰਟਾ ਡੇਢ ਘੰਟਾ ਤਾਂ ਬਾਈ ਨੇ ਖਾਣਾ ਮੁੱਛ ਬੰਨ ਕੇ ਹੀ ਰੱਖੀ ਆ। ਅੱਜ ਆਪਣੇ ਪਰ ਦੋ ਤਿੰਨ ਘੰਟੇ ਬਾਈ ਨੇ ਲਾਤੇ, ਗੱਲਬਾਤ ਪੂਰੀ ਓਕੇ ਆ। ਬਾਕੀ ਮਿਲਦੇ ਜੀ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ।